ਤੇ ਇੱਥੋਂ ਇੱਕ ਵਿਊ ਤੁਸੀਂ ਵੇਖ ਸਕਦੇ ਹੋ ਕਿ ਸਾਹਮਣੇ ਦੇਖੋ, ਜਿਹਨੂੰ ਆਪਾਂ ਅੱਠਵਾਂ ਅਜੂਬਾ ਕਹਿ ਦਿੰਦੇ ਆ। ਇੱਕ ਹੋਰ ਵਿਊ ਬਹੁਤ ਸੋਹਣਾ ਇੱਧਰ ਪਹਾੜਾਂ ਦਾ ਦੇਖ ਸਕਦੇ ਹੋ ਤੁਸੀਂ। ਹੋਲਾ ਮਹੱਲਾ ਸਾਹਿਬ ਜਦੋਂ ਕੱਢਦੇ ਆ, ਉਦੋਂ ਇੱਥੇ ਹੋਲਾ ਨਿਕਲਦਾ। ਪਹਾੜਾਂ ਦੇ ਬਿਲਕੁਲ ਪੈਰਾਂ 'ਚ ਵਸਿਆ। ਤੇ ਸਾਹਮਣੇ ਪਹਾੜੀ ਹੈ ਨੈਣਾ ਦੇਵੀ ਦੀ। ਸਵਾਗਤ ਹੈ ਜੀ ਸਾਰਿਆਂ ਦਾ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਤੋਂ ਲੈ ਕੇ 3-4 ਦਿਨ ਅਗਲੇ ਲਗਭਗ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਧਰਤੀ ਦੇ, ਜਿੱਥੋਂ ਆਪਣੇ ਨਾਂ ਦੇ ਪਿੱਛੇ ਸਿੰਘ ਲੱਗਿਆ ਤੇ ਜਿੱਥੋਂ ਸਾਨੂੰ ਹੱਕ ਸੱਚ ਲਈ ਤੇ ਅਣਖ ਲਈ ਲੜਨ ਦੀ ਸ਼ਕਤੀ ਪ੍ਰਾਪਤ ਹੋਈ, ਕਿਸੇ ਜ਼ੁਲਮ ਦੇ ਖਿਲਾਫ ਲੜਨ ਦੀ ਸ਼ਕਤੀ ਪ੍ਰਾਪਤ ਹੋਈ। ਤੇ ਗੱਲ ਕਰਦੇ ਆਂ ਆਨੰਦਪੁਰ ਸਾਹਿਬ ਦੀ। ਅਗਲੇ 3-4 ਦਿਨਾਂ ਤੋਂ ਵਲੌਗ ਆਉਣਗੇ ਆਪਣੇ ਆਨੰਦਪੁਰ ਸਾਹਿਬ, ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ ਤੇ ਹੋਰ ਵੀ ਜਿਹੜੇ ਨੇੜੇ ਤੇੜੇ ਗੁਰਦੁਆਰਾ ਸਾਹਿਬ ਹੋਣਗੇ, ਉਹਨਾਂ ਤੇ ਗੱਲ ਕਰਾਂਗੇ ਜਾ ਕੇ। ਤੇ ਸੋ ਜੁੜੇ ਰਹੋ, ਹਰੇਕ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ। ਤੇ ਸੋ ਲੈ ਚੱਲਦੇ ਹਾਂ ਹੁਣ ਤੁਹਾਨੂੰ ਆਨੰਦਪੁਰ ਸਾਹਿਬ। ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਆ, ਵੇਖੋ ਤੁਸੀਂ, ਇੱਥੋਂ ਲੰਗਰ ਪਾਣੀ ਛਕ ਲਿਆ ਤੇ ਹੁਣ ਆਪਾਂ ਨਿਕਲਾਂਗੇ ਆਨੰਦਪੁਰ ਸਾਹਿਬ ਵੱਲ ਨੂੰ ਤੇ ਇੱਥੋਂ ਚੱਲਦੇ ਆਂ ਅੱਗੇ। ਕਿੰਨੀ ਵਧੀਆ ਚੀਜ਼ ਬਣਾਈ ਹੈ ਨਾ। ਆਨੰਦਪੁਰ ਸਾਹਿਬ ਨੂੰ ਜਾਂਦਿਆਂ ਤੁਸੀਂ ਰੁਕਣਾ ਚਾਹੋ ਤਾਂ ਰੁਕ ਸਕਦੇ ਹੋ। ਇੱਧਰ ਵੀ ਦੇਖ ਸਕਦੇ ਹੋ। ਆਹ ਪਹਾੜ ਨਜ਼ਰ ਆਉਣ ਲੱਗ ਗਏ ਆ, ਵੇਖ ਲਓ। ਨੈਣਾ ਦੇਵੀ ਵਾਲੇ ਪਾਸੇ ਦੇ ਪਹਾੜ ਆਨੰਦਪੁਰ ਸਾਹਿਬ ਦੇ ਨਾਲ।
ਲਓ ਜੀ, ਹੁਣ ਲਗਭਗ 2:30 ਵਜੇ ਦਾ ਟਾਈਮ ਆ। 2:30 ਵਜੇ ਆਪਾਂ ਆਨੰਦਪੁਰ ਸਾਹਿਬ ਪਹੁੰਚ ਗਏ ਆ ਤੇ ਇੱਥੇ ਪਹੁੰਚ ਕੇ ਹੁਣ ਪਹਿਲਾਂ ਕਰਾਂਗੇ ਰੈਸਟ ਥੋੜ੍ਹੀ ਦੇਰ। ਇੱਥੇ ਬਾਬਾ ਟਕਸਾਲ ਵਾਲਿਆਂ ਦਾ, ਮਹਿਤੇ ਵਾਲਿਆਂ ਦਾ ਗੁਰਦੁਆਰਾ ਸਾਹਿਬ ਅਸਥਾਨ ਆ ਤੇ ਇੱਥੇ ਆਪਾਂ ਕਰਾਂਗੇ ਰੈਸਟ ਤੇ ਉਸ ਤੋਂ ਬਾਅਦ ਚ ਫਿਰ 4, 4:30 ਵਜੇ ਵੇਖਦੇ ਆਂ ਗੁਰਦੁਆਰਾ ਸਾਹਿਬ ਕਿਸੇ 'ਚ ਜਾਂਦੇ ਆਂ ਤੇ ਉੱਥੇ ਤੁਹਾਨੂੰ ਕਰਾਉਂਦੇ ਆਂ ਦਰਸ਼ਨ। ਇੱਥੇ ਅਸੀਂ ਰੁਕੇ ਆਂ, ਤੁਹਾਨੂੰ ਦੱਸਿਆ ਹੁਣ ਆਨੰਦਪੁਰ ਸਾਹਿਬ ਆਏ ਆਂ ਤੇ ਇੱਥੇ ਦਮਦਮੀ ਟਕਸਾਲ ਮਹਿਤਾ ਵਾਲਿਆਂ ਦੇ ਜਿਹੜੇ ਸਥਾਨ ਆ ਉਹਨਾਂ ਤੇ ਰੁਕੇ ਆਂ। ਇਹ ਬਾਬਾ ਠਾਕਰ ਸਿੰਘ ਜੀ, ਜਿਹੜੇ ਬਾਬਾ ਠਾਕਰ ਸਿੰਘ ਜੀ ਭਿੰਡਰਾਂ ਵਾਲੇ ਹੋਏ ਆ 15ਵੇਂ ਮੁਖੀ ਟਕਸਾਲ ਦੇ, ਤੇ ਉਹਨਾਂ ਨੇ ਇਹ ਜਿਹੜੀ ਜਗ੍ਹਾ ਹੈ ਆਨੰਦਪੁਰ ਸਾਹਿਬ ਲਈ ਸੀ। ਇਹ ਪੂਰੀ ਜਗ੍ਹਾ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ, ਬਹੁਤ ਕਾਫੀ ਜਗ੍ਹਾ ਹੈ। ਰੋਡ ਦੇ ਉੱਪਰ ਹੀ ਆਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ ਹੀ ਹੈ। ਤੇ ਇਸ ਜਗ੍ਹਾ ਤੇ ਬਾਬਾ ਠਾਕਰ ਸਿੰਘ ਜੀ ਜਿਹੜੇ ਸੀ, ਉਹ ਸੰਗਤਾਂ ਦੇ ਨਾਲ ਜਿਹੜਾ ਬਚਨ ਬਿਲਾਸ ਸੀ ਉਹ ਕਰਦੇ ਹੁੰਦੇ ਸੀ। ਤੇ ਇਸ ਟਾਈਮ ਬਾਬਾ ਹਰਨਾਮ ਸਿੰਘ ਜੀ 16ਵੇਂ ਮੁਖੀ ਟਕਸਾਲ ਦੇ, ਉਹ ਇੱਥੇ ਬੈਠ ਕੇ ਸੰਗਤਾਂ ਨਾਲ ਜਿਹੜਾ ਵਿਚਾਰ ਆ ਉਹ ਕਰਦੇ ਆ। ਤੇ ਤੁਸੀਂ ਪੂਰਾ ਸਥਾਨ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਤੇ ਸ਼ਾਨਦਾਰ ਤੇ ਸ਼ਾਂਤ ਸਥਾਨ ਬਣਿਆ ਹੋਇਆ। ਇੱਧਰ ਆਪਣਾ ਹਾਲ ਆ, ਆਪਣਾ ਗੁਰੂ ਘਰ ਉੱਪਰ ਮੱਥਾ ਟੇਕਣ ਜਾਣਾ ਹੈ ਨਾ, ਦਰਬਾਰ ਸਾਹਿਬ ਉੱਪਰ। ਤੇ ਇਹ ਸਾਹਮਣੇ ਦੀਵਾਨ ਹਾਲ ਆ, ਇੱਧਰ ਲੰਗਰ ਹਾਲ ਤਿਆਰ ਹੋ ਰਿਹਾ ਪਰਲੇ ਪਾਸੇ। ਤੇ ਪਹਿਲਾਂ ਇਹ ਲੰਗਰ ਹਾਲ ਸੀ ਕਹਿੰਦੇ, ਵੇਖ ਸਕਦੇ ਹੋ ਤੁਸੀਂ ਪ੍ਰੋਪਰ ਪੂਰਾ। ਸਥਾਨ ਤੋਂ ਤੁਸੀਂ ਇਹ ਪਹਾੜੀਆਂ ਦਾ ਆਨੰਦ ਵੀ ਲੈ ਸਕਦੇ ਹੋ। ਦੇਖੋ ਸਾਹਮਣੇ ਪਹਾੜੀਆਂ ਜਿਹੜੀਆਂ ਨੈਣਾ ਦੇਵੀ ਦੇ ਨਾਲ ਲੱਗਦੀਆਂ ਤੇ ਇਹ ਸਥਾਨ ਆ ਪੂਰਾ। ਤੇ ਆਪਾਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਦਮਦਮੀ ਟਕਸਾਲ ਮਹਿਤਾ ਦਾ ਸਥਾਨ ਆ ਤੇ ਬਾਬਾ ਠਾਕਰ ਸਿੰਘ ਜੀ ਹੁਣਾਂ ਨੇ ਜਿਹੜੀ ਜ਼ਮੀਨ ਇੱਥੇ ਲਈ ਸੀ ਤੇ ਬਾਬਾ ਹਰਨਾਮ ਸਿੰਘ ਜੀ ਹੁਣ ਇਹਦੀ ਸਾਂਭ ਸੰਭਾਲ ਜਿਹੜੀ ਕਰ ਰਹੇ ਆ। ਤੇ ਹੁਣ ਇੱਥੋਂ ਮੈਂ ਤੁਹਾਨੂੰ ਉੱਪਰੋਂ ਨਾ ਵਿਊ ਦਿਖਾਉਣਾ। ਉੱਪਰਲੇ ਪਾਸੇ ਪਹਿਲਾਂ ਤਾਂ ਵੇਖੋ, ਇਹ ਸਾਹਮਣੇ ਆਪਣਾ ਦਰਬਾਰ ਸਾਹਿਬ ਆ ਤੇ ਨੀਚੇ ਇਹਦੇ ਦੀਵਾਨ ਹਾਲ ਸੀ। ਤੇ ਇੱਥੋਂ ਇੱਕ ਵਿਊ ਤੁਸੀਂ ਵੇਖ ਸਕਦੇ ਹੋ ਕਿ ਸਾਹਮਣੇ ਦੇਖੋ, ਜਿਹਨੂੰ ਆਪਾਂ ਅੱਠਵਾਂ ਅਜੂਬਾ ਕਹਿ ਦਿੰਦੇ ਆ, ਇਹ ਸਾਹਮਣੇ ਆ ਬਿਲਕੁਲ ਇੱਥੋਂ ਨਜ਼ਰ ਆ ਰਿਹਾ, ਇੱਥੋਂ ਥੋੜ੍ਹੀ ਦੂਰੀ ਤੇ ਹੀ ਆ। ਤੇ ਇੱਥੋਂ ਇੱਕ ਹੋਰ ਵਿਊ ਬਹੁਤ ਸੋਹਣਾ ਇੱਧਰ ਪਹਾੜਾਂ ਦਾ ਦੇਖ ਸਕਦੇ ਹੋ ਤੁਸੀਂ, ਕਿੰਨੇ ਸੋਹਣੇ ਪਹਾੜ ਆ ਇੱਥੋਂ। ਤੇ ਇੱਥੇ ਮੈਂ ਤੁਹਾਨੂੰ ਇੱਕ ਮੇਨ ਗੱਲ ਦੱਸਦਾ, ਇਹ ਜਿਹੜਾ ਜਦੋਂ ਆਪਾਂ ਆਉਂਦੇ ਇੱਧਰ ਰੋਪੜ ਤੋਂ ਆਨੰਦਪੁਰ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਹੀ ਆ ਸਥਾਨ ਹੈ ਉਸ ਰੋਡ ਦੇ ਉੱਪਰ। ਤੇ ਇੱਕ ਇਹਦਾ ਇਹ ਫਾਇਦਾ ਵੀ ਜਦੋਂ ਹੋਲਾ ਮਹੱਲਾ ਹੁੰਦਾ, ਬਹੁਤ ਸੰਗਤ ਇੱਥੇ ਆ ਕੇ ਜਿਹੜੀ ਰੁਕਦੀ ਆ ਤੇ ਕਾਫੀ ਟਰਾਲੀਆਂ ਇੱਥੇ ਲੱਗਦੀਆਂ, ਲੰਗਰ ਹਾਲ ਪੂਰਾ ਇੱਥੇ ਜਿਹੜਾ ਲੰਗਰ ਆ ਤਿਆਰ ਕੀਤਾ ਜਾਂਦਾ ਹੈ। ਤੇ ਸੋ ਆਪਾਂ ਹੁਣ ਗਰਮੀ ਕਾਫੀ ਆ ਤੇ ਇਸ ਕਰਕੇ ਥੋੜ੍ਹਾ ਟਾਈਮ ਕਰਦੇ ਆ ਰੈਸਟ, ਮੱਥਾ ਟੇਕ ਕੇ ਅੰਦਰ ਦਰਬਾਰ ਸਾਹਿਬ 'ਚ, ਤੇ ਉਸ ਤੋਂ ਬਾਅਦ 'ਚ 4:30 ਵਜੇ ਤੁਹਾਨੂੰ ਜਿਹੜੇ ਹੋਰ ਅਸਥਾਨਾਂ ਦੇ ਦਰਸ਼ਨ ਆ ਜਿਹੜੇ ਕਰਵਾਉਂਦੇ ਆ।
ਤੁਹਾਨੂੰ ਬੜੀ ਵਧੀਆ ਚੀਜ਼ ਦਿਖਾਵਾਂ। ਦੇਖੋ ਸਟੇਡੀਅਮ, ਜਿੱਥੇ ਹੋਲਾ ਮਹੱਲਾ ਸਾਹਿਬ ਜਦੋਂ ਕੱਢਦੇ ਆ, ਉਦੋਂ ਇੱਥੇ ਹੋਲਾ ਨਿਕਲਦਾ। ਇਹ ਪੂਰਾ ਗਰਾਊਂਡ ਆ ਪਹਾੜਾਂ 'ਚ, ਪਹਾੜਾਂ ਦੇ ਬਿਲਕੁਲ ਪੈਰਾਂ 'ਚ ਵਸਿਆ। ਕਿੰਨਾ ਵਧੀਆ ਮੌਸਮ, ਕਿੰਨਾ ਵਧੀਆ ਵਿਊ ਹੈ ਇੱਥੇ, ਤੁਸੀਂ ਵੇਖ ਸਕਦੇ ਹੋ। ਇੱਥੇ ਬੱਚੇ ਖੇਡਦੇ ਰਹਿੰਦੇ ਅਕਸਰ ਹੀ ਕ੍ਰਿਕਟ ਵਗੈਰਾ। ਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਸਟੇਡੀਅਮ, ਪ੍ਰੋਪਰ ਸਟੇਡੀਅਮ ਬਣਾਇਆ ਹੋਇਆ, ਤੁਸੀਂ ਇਹ ਦਰਸ਼ਨ ਕਰ ਸਕਦੇ ਆ। ਤਾਂ ਇੱਥੇ ਜਦੋਂ ਮਾਰਚ ਦੇ ਵਿੱਚ ਹੋਲਾ ਮਹੱਲਾ ਨਿਕਲਦਾ ਤਾਂ ਇੱਥੇ ਹੀ ਹੁੰਦਾ ਉਹ ਪ੍ਰੋਗਰਾਮ ਜੋ ਵੀ ਹੈ। ਇਹ ਸਾਹਮਣੇ ਪਹਾੜੀ ਹੈ ਨੈਣਾ ਦੇਵੀ ਦੀ, ਦੇਖ ਸਕਦੇ ਹੋ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਤੇ ਸੋ ਹੁਣ ਲੈ ਚੱਲਦੇ ਹਾਂ ਅੱਗੇ ਤੁਹਾਨੂੰ। ਸ਼ਾਮ ਦਾ ਹੋ ਗਿਆ ਜੀ ਵੇਲਾ ਤੇ ਸਟੇਡੀਅਮ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਚਰਨ ਗੰਗਾ ਸਟੇਡੀਅਮ ਦੇ। ਤੇ ਹੁਣ ਅੱਗੇ ਚੱਲਦੇ ਆ ਕਿਸੇ ਸਥਾਨ ਤੇ, ਤੁਹਾਨੂੰ ਕਰਵਾਉਂਦੇ ਆ ਦਰਸ਼ਨ। ਤੇ ਬਣੇ ਰਹੋ ਪੂਰੇ ਵਲੌਗ ਦੇ ਵਿੱਚ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਤੇ ਉਹ ਗੁਰਦੁਆਰਾ ਸਾਹਿਬ ਦੇ, ਜਿਹੜੇ ਗੁਰਦੁਆਰਾ ਸਾਹਿਬ 'ਚ ਸ਼ਾਇਦ ਤੁਸੀਂ ਨਾ ਦਰਸ਼ਨ ਕੀਤੇ ਹੋਣ ਕਦੇ।